ਜਿਨ੍ਹਾਂ ਨੂੰ ਅਸੀਂ ਆਪਣੇ ਪੰਥ ਦੀ ਸੇਵਾ ਦਿੱਤੀ ਜਿਹੜੇ ਕਹਿੰਦੇ ਸੀ ਰਾਜ ਨਹੀਂ ਸੇਵਾ ਕਰਾਂਗੇ ਜਿਹੜੇ ਕਹਿੰਦੇ ਸੀ ਅਸੀਂ ਧਰਮ ਦੀ ਗੱਲ ਕਰਾਂਗੇ ਅਸੀਂ ਪੰਥ ਦੀ ਰੱਖਿਆ ਕਰਾਂਗੇ ਅਸੀਂ ਗੁਰੂ ਦਾ ਪ੍ਰਚਾਰ ਕਰਾਂਗੇ ਉਣੀ ਸਾਡੇ ਗੁਰੂ ਦੇ ਅੰਗ ਰੋਲ ਦਿੱਤੇ ਗਲੀਆਂਾਂ ਚ ਨਾਲੀਆਂ ਚ ਆਪਣੀ ਜਾਇਦਾਦਾਂ ਬਣਾ ਲੀਆਂ ਕੋਈ ਗੱਲ ਨਹੀਂ ਤੁਹਾਡੇ ਹੋਟਲ ਸਤਪੂਰ ਬਣਾ ਲੰਦੇ ਸੁਖ ਵਿਲਾਸ ਪੰਜਾਬ ਦੇ ਹਰ ਜ਼ਿਲ੍ਹੇ ਚ ਬਣਾ ਲੰਦੇ ਮਾਫ਼ ਕਰ ਦਿੰਦੇ ਸਾਡੇ ਗੁਰੂ ਸਾਹਿਬ ਦੇ ਅੰਗ ਰੋਲ ਦੇ ਆਪਣੀ ਸਿਆਸਤ ਕਿਹੜੀ ਸੰਗਤ ਰੋਜ਼ ਚ ਬੈਠੀ ਸੀ ਉਨ੍ਹਾਂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਸਿਰਫ ਆਪਣੀ ਸਿਆਸਤ ਲਈ ਹਜੇ ਵੀ ਨਹੀਂ ਹਟਦੇ ਪਿਛਲੀ ਸਰਕਾਰਾਂ ਦੇ ਸਮਝੌਤੇ ਸੀ ਕਿ ਨਸ਼ਾ ਵੇਚੋ ਗੁਰੂ ਸਾਹਿਬ ਦੀ ਬੇਅਦਬੀ ਕਰੋ ਸਾਡੇ ਸਮਝੌਤੇ ਆ ਅਸੀਂ ਥੋੜੇ ਨੂੰ ਕੁਝ ਕਰਾਂਗੇ ਤੁਸੀਂ ਸਾਨੂੰ ਕੁਝ ਨਾ ਕਰਿਓ ਪਰ ਹਜੇ ਤਾਂ ਹਟਜੋ ਹਜੇ ਵੀ ਨਹੀਂ ਹਟਦੇ ਹਜੇ ਵੀ ਸਾਡੇ ਅਕਾਲ ਤਖਤ ਸਾਹਿਬ ਨਾਲ ਸਾਡੇ ਗੁਰਤਾ ਮੰਨ ਸਤਿੰਦਰ ਸਰਤਾਜ ਦਾ ਜੀ ਗੀਤ ਉਹ ਲਿਖਦਾ ਪਰਲੋ ਉਸ ਗਾਣੇ ਦਾ ਨਾਮ ਉਹ ਲਿਖਦਾ ਪਾਵਨ ਪੰਨੇ ਪਾੜ ਦਿੱਤੇ ਨੇ ਜਿਗਰਾ ਹੀ ਹੋਇ ਦਿਨ ਦੀਵੇ ਹੀ ਸਾੜ ਦਿੱਤੇ ਨੇ ਜਿਗਰਾ ਹੀ ਸੁੱੱਚੀ ਜਗਾ ਚੜੇ ਜੁੱਤੇ ਪਰਲੋ ਹੈ ਵਫਾਦਾਰੀਓ ਮੁਕਰੇ ਕੁੱਤੇ ਪਰਲੋ ਹੈ ਤੇ ਪਰਲੋ ਹੈ ਜੋਗਲੇ ਪੰਜਾਬ ਉਹ ਧਰਤੀ ਹੈ ਜਿਸ ਨੂੰ ਇਹ ਗੌਰਵ ਪ੍ਰਾਪਤ ਹੈ ਕਿ ਦੁਨੀਆ ਦਾ ਸਭ ਤੋਂ ਪਹਿਲਾ ਗ੍ਰੰਥ ਰਿਗਵੇਦ ਇੱਥੇ ਲਿਖਿਆ ਗਿਆ ਭਗਵਾਨ ਵਾਲਮੀਕੀ ਨੇ ਰਮਾਇਣ ਦੀ ਰਚਨਾ ਲਈ ਵੀ ਪੰਜਾਬ ਦੀ ਧਰਤੀ ਚੁਣੀ ਤੇ ਪੰਜਾਬ ਹੀ ਉਹ ਧਰਤੀ ਹੈ ਜਿੱਥੇ ਦੁਨੀਆਂ ਦਾ ਸਭ ਤੋਂ ਵੱਡਾ ਸੰਪਾਦਿਤ ਗ੍ਰੰਥ ਆਦਿ ਸ਼੍ਰੀ ਗ੍ਰੰਥ ਸਾਹਿਬ ਇੱਥੇ ਸੰਪਾਦਿਤ ਹੋ ਪੰਜਾਬ ਹੀ ਉਹ ਧਰਤੀ ਹੈ ਜਿੱਥੋਂ ਗੁਰੂ ਨਾਨਕ ਪਾਤਸ਼ਾਹ ਨੇ ਚਾਰੋਂ ਦਿਸ਼ਾਵਾਂ ਵਿੱਚ ਚਾਰ ਉਦਾਸੀਆਂ ਕੀਤੀਆਂ ਕਿ ਚਾਰੋਂ ਦਿਸ਼ਾਵਾਂ ਦੇ ਵੱਖ-ਵੱਖ ਪਾਸ਼ਾਵਾਂ ਵੱਖ-ਵੱਖ ਸੱਭਿਆਚਾਰਾਂ ਵੱਖ-ਵੱਖ ਧਾਰਾਵਾਂ ਤੇ ਇਥੋਂ ਤੱਕ ਕੀ ਵੱਖ-ਵੱਖ عقیدਿਆਂ ਦੇ ਨਾਲ ਜੁੜੇ ਰਹਿਬਰ ਸੰਤਾਂ ਮਾਪੁਰਖਾ ਭਗਤਾਂ ਦੀ ਗੁਰਬਾਣੀ ਦੀ ਰੱਬੀ ਬਾਣੀ ਆਪ ਹੱਥੀ ਉਤਾਰ ਕੇ ਪੰਜਾਬ ਲੈ ਕੇ ਆਏ। ਇਹ ਉਹ ਮਹਾਨ ਧਰਤੀ ਹੈ ਪੰਜਾਬ। ਇਹ ਉਹ ਧਰਤੀ ਹੈ ਜਿੱਥੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਆਹ ਗ੍ਰੰਥ ਸਾਹਿਬ ਨੂੰ ਇਕੱਠਾ ਕੀਤਾ ਪੰਜ ਗੁਰੂ ਪੰਜ ਗੁਰਸੇਹਾਂ ਦੀ ਬਾਣੀ ਜੋੜੀ ਤੇ ਉਸ ਦੇ ਵਿੱਚ ਉਨਾ ਰਹਿ ਰਹਿਬਰਾਂ ਪੀਰਾ ਭਗਤਾਂ ਦੀ ਬਾਣੀ ਜੋੜ ਕੇ ਦੁਨੀਆ ਦੀ ਸਭ ਤੋਂ ਰਮਣੀਕ ਸਥਾਨ ਇੱਕ ਐਦਾਂ ਦਾ ਸਥਾਨ ਜਿਸ ਦੇ ਦਰਵਾਜ਼ੇ ਚਾਰੋਂ ਦਿਸ਼ਾਵਾਂ ਵੱਲ ਖੁੱਲਦੇ ਹੋਣ ਉਸ ਦੇ ਆਂਖੇਂ ਕੇਂਦਰ ਦੇ ਵਿੱਚ ਉਸ ਆਦ ਗ੍ਰੰਥ ਸਾਹਿਬ ਨੂੰ ਸ਼ਿਸ਼ੋਭਿਤ ਕੀਤਾ ਤੇ ਉਸ ਦਾ ਨਾਮ ਸ਼੍ਰੀ ਹਰਿ ਮੰਦਰ ਸਾਹਿਬ ਰੱਖਿਆ ਉਸ ਤੋਂ ਬਾਅਦ ਇਸ ਦੁਨੀਆ ਨੂੰ ਸਭ ਤੋਂ ਵੱਡਾ ਤੋਹਫਾ ਦੇਣ ਵਾਲੇ ਖਾਲਸੇ ਦੇ ਰੂਪ ਦੇ ਵਿੱਚ ਦਸਮੇਸ਼ ਪਿਤਾ ਪਾਤਸ਼ਾਦਰਵੇਸ਼ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਉਸ ਦੇ ਵਿੱਚ ਨੌਵੇਂ ਪਾਤਸ਼ਾਹ ਦੀ ਬਾਣੀ ਜੋੜ ਕੇ ਉਸ ਨੂੰ ਸੰਪੂਰਨ ਕਰ ਦਿੱਤਾ ਤੇ ਹਰ ਇੱਕ ਸਿੱਖ ਨੂੰ ਹਰ ਇੱਕ ਖਾਲਸੇ ਨੂੰ ਇਹ ਹੁਕਮ ਦਿੱਤਾ ਆਗਿਆ ਪਈ ਅਕਾਲ ਕੀ ਤਬੇ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਕਰੰਤ ਤੇ ਉਸ ਗੁਰੂ ਗ੍ਰੰਥ ਸਾਹਿਬ ਜੀ ਦੇ ਲਈ ਪਤਾ ਨਹੀਂ ਕਿੰਨੇ ਸਿੰਘਾਂ ਨੇ ਸ਼ਹਾਦਤ ਦੇ ਦਿੱਤੀ ਉਨਸੋਸ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਦੇ ਲਈ ਸਰਕਾਰ ਦੇ ਲਈ ਰੱਖਿਆ ਦੇ ਲਈ ਬੰਦ-ਬੰਦ ਕਟਵਾਏ ਖੋਪੜੀਆਂ ਲਹਾਈਆਂ ਪਰਿਵਾਰ-ਵਾਰ ਦਿੱਤਾ ਮੈਂ ਪੜ ਰਿਆ ਸੀ ਚਲੋ ਮੁਗਲ ਜੰਗਾਂ ਅਫਗਾਨਾਂ ਦੇ ਨਾਲ ਮੈਂ ਆਪ ਜੀ ਨੂੰ ਪੜ ਕੇ ਮੈਂ ਹੈਰਾਨ ਹੋ ਗਿਆ ਜੀ ਦੋਨੋਂ ਵਿਸ਼ਵ ਯੁੱਧਾਂ ਦੇ ਵਿੱਚ ਦੋਨੋਂ ਵਿਸ਼ਵ ਯੁੱਧ ਪਹਿਲਾ ਵਿਸ਼ਵ ਯੁੱਧ ਤੇ ਦੂਜਾ ਵਿਸ਼ਵ ਯੁੱਧ ਬ੍ਰਿਟਿਸ਼ ਆਰਮੀ ਦੇ ਵੱਲੋਂ ਹਜ਼ਾਰਾਂ ਸਿੱਖ ਸੈਨਿਕ ਲੜੇ ਪਹਿਲੇ ਵਿਸ਼ਵ ਯੁੱਧ 1914 ਤੋਂ ਲੈ ਕੇ 1919 ਤੱਕ ਉਦੋਂ ਵੀ ਜਿੱਥੇ-ਜਿੱਥੇ ਸਿੱਖ ਸਿਪਾਹੀ ਗਏ ਚਾਹੇ ਬੈਲਜੀਅਮ ਚਾਹੇ ਫਰਾਂਸ ਚਾਹੇ ਯੂਰਪ ਦੇ ਬੈਟਲਫੀਲਡਸ ਹਰ ਜਗ੍ਹਾ ਆਪਣੇ ਗੁਰੂ ਨੂੰ ਆਪਣੇ ਨਾਲ ਲੈ ਕੇ ਗਏ ਤੇ ਕਿੰਨੇ ਪੀਸ਼ਮ ਯੁੱਧ ਸੀ ਕਿਤੇ ਵੀ ਗੁਰੂ ਸਾਹਿਬ ਨੂੰ ਆਂਚ ਨਹੀਂ ਆਨ ਦਿੱਤੀ ਕੋਈ ਗੋਲੀ ਕੋਈ ਬੰਬ ਕੋਈ ਗਰਨੇਡ ਗੁਰੂ ਸਾਹਿਬ ਦੇ ਨੇੜੇ ਵੀ ਨਹੀਂ ਮੈਂ ਕਿਤਾਬ ਦੇ ਵਿੱਚ ਪੜ ਰਿਹਾ ਸੀ ਕਿ ਪਹਿਲੇ ਵਿਸ਼ਵ ਯੁੱਧ ਦੇ ਵਿੱਚ ਇੰਗਲੈਂਡ ਦੇ ਇੱਕ ਸ਼ਹਿਰ ਬ੍ਰਾਈਟਨ ਦੇ ਵਿੱਚ ਬ੍ਰਿਟਿਸ਼ ਆਰਮੀ ਵੱਲੋਂ ਜਿਹੜੇ ਫੱਟੜ ਸਿੱਖ ਸੈਨਿਕਾਂ ਉਹਨਾਂ ਲਈ ਇੱਕ ਹਸਪਤਾਲ ਬਣਾਇਆ ਗਿਆ। ਉਸ ਹਸਪਤਾਲ ਦੇ ਵਿੱਚ ਵੀ ਸਿੱਖ ਸੈਨਿਕਾਂ ਨੇ ਇੱਕ ਹਾਲ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਸ਼ਿਸ਼ੋਭਿਤ ਕਰ ਦਿੱਤੇ ਤੇ ਗੁਰਦੁਆਰਾ ਬਣਾ ਦਿੱਤਾ। ਤੇ ਜਿਹੜੇ ਗੋਰੇ ਡਾਕਟਰ ਐ ਉਹ ਦੇਖ ਕੇ ਹੈਰਾਨ ਹੁੰਦੇ ਸੀ ਕਿ ਜਦੋਂ ਫੱਟੜ ਸਿੱਖ ਸੈਨਿਕ ਆਂਦੇ ਸੀ ਕਿਸੇ ਦੀ ਲੱਤ ਵੱਡੀ ਹੋਈ ਆ ਕਿਸੇ ਦਾ ਖੂਨ ਨਿਕਲਦਾ ਹੋਇਆ ਉਹ ਕਹਿੰਦੇ ਅਸੀਂ ਇਲਾਜ ਬਾਦਸ਼ਾਹ ਕਰਾਵਾਂਗੇ ਪਹਿਲਾਂ ਗੁਰੂ ਸਾਹਿਬ ਸਾਹਮਣੇ ਨਤਮਸਤਕ ਹੋਣਗੇ। ਐਸਾ ਮਹਾਨ ਉਹ ਗੁਰੂ ਤੇ ਐਸੇ ਮਹਾਨ ਉਹ ਗੁਰੂ ਤੇ ਦੂ ਦੇਵਿਸ਼ ਨੂੰ ਦੇਵਿਚ ਬਰਮਾ ਦੇ ਜੰਗਲ ਹੋਣ ਅਫਰੀਕਾ ਦਾ ਰੇਗਿਸਤਾਨ ਹੋਵੇ ਇਟਲੀ ਦੀ ਪਹਾੜੀਆਂ ਹੋਣ ਜਿੱਥੇ-ਜਿੱਥੇ ਸਿਕਸ ਬੈ ਨਿੱਗੇ ਨਾਲ ਲੈ ਕੇ ਗਏ ਗੁਰੂ ਸਾਹਿਬ ਨੂੰ ਧਿਆਨ ਚ ਨਹੀਂ ਆਂ ਦਿੱਤੀ ਇਹ ਦੇਖ ਕੇ ਬ੍ਰਿਟਿਸ਼ ਆਰਮੀ ਨੂੰ ਇਹ ਆਰਡਰ ਕੱਢਣੇ ਪਏ ਸਿੱਖਾਂ ਦਾ ਆਪਣੇ ਗੁਰੂ ਪ੍ਰਤੀ ਸਤਕਾਰ ਦੇਖ ਕੇ ਕਿ ਚਾਹੇ ਸਮੁੰਦਰੀ ਜਹਾਜ਼ ਹੋਣ ਚਾਹੇ ਟੈਂਟ ਹੋਣ ਚਾਹੇ ਟਰੱਕ ਹੋਣ ਚਾਹੇ ਡੱਗ ਆਊਟ ਹੋਣ ਸਿੱਖਾਂ ਦੇ ਤੇ ਉਹਨਾਂ ਦੇ ਗੁਰੂ ਦੇ ਸਤਕਾਰ ਲਈ ਪੂਕਾ ਪ੍ਰਬੰਧ ਕੀਤੇ ਤੇ ਜਦੋਂ ਵੀ ਕੋਈ ਲੜਾਈ ਹੁੰਦੀ ਸੀ ਸਿੱਖ ਸੈਨਿਕ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਸੀ ਫਿਰ ਨਿਕਲਦੇ ਸੀ ਤੇ ਦੇਖ ਕੇ ਜਿਹੜੇ ਬ੍ਰਿਟਿਸ਼ ਆਰਮੀ ਸੀ ਉਹਨੇ ਆਪਣੇ ਕਮਾਂਡਰ ਨੂੰ ਪੁੱਛਿਆ ਵੀ ਇਹ ਕਿਹਦਾ ਰਿਸ਼ਤਾ ਹੈ ਉਸ ਕਮਾਂਡਰ ਨੇ ਆਪਣੀ ਜੀਵਨੀ ਚ ਲਿਖਿਆ ਕਹਿੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਇਸ ਥੇਅਰ ਕਮਾਂਡਰ ਆਰ ਆਰਡਰਸ ਆਰ ਸੈਕੰਡਰੀ ਵੀ ਇਹਨਾਂ ਦੇ ਤਾਂ ਕਮਾਂਡਰ ਸ੍ਰੀ ਗੁਰੂ ਗ੍ਰੰਥ ਸਾਹਿਬ ਆ ਅਸੀਂ ਆਡੇ ਆਰਡਰ ਤਾਂ ਸੈਕੰਡਰੀ ਐਸੇ ਮਾਨੋ ਜਦੋਂ ਮੈਂ ਪੜ ਰਿਹਾ ਸੀਗਾ ਮੈਨੂੰ ਉਮਾਨ ਸਿੱਖਾਂ ਦੇ ਉੱਤੇ ਉਹਨਾਂ ਦੀ ਗੁਰੂ ਸਾਹਿਬ ਦੇ ਪ੍ਰਤੀ ਸ਼ਰਧਾ ਦੇ ਉੱਤੇ ਸੋਚ ਕੇ ਮਨ ਭਰੰਦਾ ਤੇ ਫਿਰ ਮੈਂ ਸੋਚਦਾ ਮੇਰਾ ਜਨਮ 1990 ਛੋਇਆ ਫਿਰ ਮੈਂ ਜਦੋਂ ਸੋਚਦਾ ਕਿ ਉਹੀ ਪੰਜਵੇਂ ਪਾਤਸ਼ਾਹ ਵੱਲੋਂ ਬਣਾਇਆ ਗਿਆ ਹਰਮੰਦਰ ਸਾਹਿਬ ਉੱਥੇ ਸਾਡੀ ਇੱਕ ਤੁੰਦ ਨੇ ਅਟੈਕ ਕਰਾ ਦਿੱਤਾ 6ਵੇਂ ਪਾਤਸ਼ਾਹ ਵੱਲੋਂ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਬਣਾਇਆ ਗਿਆ ਇਨਸਾਫ ਦਾ ਤਖਤ ਉਸਤੇ ਅਟੈਕ ਕਰਾ ਦਿੱਤਾ ਗਿਆ ਸਾਡੇ ਅੰਮ੍ਰਿਤਸਰ 'ਚ ਅੱਜ ਵੀ ਉਸ ਰੂਪ ਪਏ ਨੇ ਜੋ ਜ਼ਖਮੀ ਸਰੂਪ ਨੇ 41 ਸਾਲ ਹੋ ਗਏ ਸਿੱਖ ਨਸਲ ਕੁਸ਼ੀ ਨੂੰ ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ ਹੋਰ ਮਨ ਪਰੇਸ਼ਾਨ ਹੁੰਦਾ ਕਿ ਠੀਕ ਹੈ ਮੰਨ ਲਿਓ ਗੈਰ ਸੀਗੇ ਉਹ ਗੈਰ ਸੀ ਪਰ ਜਿਨ੍ਹਾਂ ਨੂੰ ਅਸੀਂ ਆਪਣੇ ਪੰਥ ਦੀ ਸੇਵਾ ਦਿੱਤੀ ਜਿਹੜੇ ਕਹਿੰਦੇ ਸੀ ਰਾਜ ਨਹੀਂ ਸੇਵਾ ਕਰਾਂਗੇ ਜਿਹੜੇ ਕਹਿੰਦੇ ਸੀ ਆਪਦੀ ਧਰਮ ਦੀ ਗੱਲ ਕਰਾਂਗੇ ਅਸੀਂ ਪੰਥ ਦੀ ਰੱਖਿਆ ਕਰਾਂਗੇ ਅਸੀਂ ਗੁਰੂ ਦਾ ਪ੍ਰਚਾਰ ਕਰਾਂਗੇ ਉਣੀ ਸਾਡੇ ਗੁਰੂ ਦੇ ਅੰਗ ਰੋਲ ਦਿੱਤੇ ਗਲੀਆਂ ਚ ਨਾਰੀਆਂ ਚ ਆਪਣੀ ਜਾਇਦਾਦਾਂ ਬਣਾ ਲੀਆਂ ਕੋਈ ਗੱਲ ਨਹੀਂ ਤੁਹਾਡੇ ਹੋਟਲ ਸੱਤ ਘੋਰ ਬਣਾ ਲੰਦੇ ਸੁਖ ਵਿਲਾਸ ਪੰਜਾਬ ਦੇ ਹਰ ਜ਼ਿਲ੍ਹੇ ਚ ਬਣਾ ਲੰਦੇ ਮਾਫ਼ ਕਰ ਦਿੰਦੇ ਸਾਡੇ ਗੁਰੂ ਸਾਹਿਬ ਦੇ ਅੰਗ ਰੋਲਦੇ ਆਪਣੀ ਸਿਆਸਤ ਤੇ ਜਿਹੜੀ ਸੰਗਤ ਰੋਸ ਚ ਬੈਠੀ ਸੀ ਉਹਨਾਂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਫਿਰ ਕੋ ਆਪਣੀ ਸਿਆਸਤ ਲਈ ਹਜੇ ਵੀ ਨਹੀਂ ਹਟਦੇ ਪਿਛਲੀ ਸਰਕਾਰਾਂ ਦੇ ਸਮਝੌਤੇ ਸੀ ਕਿ ਨਸ਼ਾ ਵੇਚੋ ਗੁਰੂ ਸਾਹਿਬ ਦੀ ਬੇਅਦਬੀ ਕਰੋ ਸਾਡੇ ਸਮਝੌਤੇ ਆ ਅਸੀਂ ਥੋੜ ਨੂੰ ਕੁਝ ਕਰਾਂਗੇ ਤੁਸੀਂ ਸਾਨੂੰ ਕੁਝ ਨਾ ਕਰਿਓ ਪਰ ਹਜੇ ਤਾਂ ਹਟਜੋ ਹਜੇ ਵੀ ਨਹੀਂ ਹਟਦੇ ਹਜੇ ਵੀ ਸਾਡੇ ਅਕਾਲ ਤੱਕ ਸਾਬ ਨਾਲ ਸਾਡੇ ਗੁਰਤਾ ਮੰਨ ਸਤਿੰਦਰ ਸਰਤਾਜ ਦਾ ਜੀ ਗੀਤ ਉਹ ਲਿਖਦਾ ਪਰਲੋ ਉਸ ਗਾਣੇ ਦਾ ਨਾਮ ਉਹ ਲਿਖਦਾ ਪਾਵਨ ਪੰਨੇ ਪਾੜ ਦਿੱਤੇ ਨੇ ਜਿਗਰਾ ਹੀ ਹੋਇ ਦਿਨ ਦੀਵੇ ਹੀ ਸਾੜ ਦਿੱਤੇ ਨੇ ਜਿਗਰਾ ਹੀ ਸੁੱਚੀ ਜਗਾ ਚੜੇ ਜੁੱਤੇ ਪਰ ਲੋ ਹੈ ਵਫਾਦਾਰੀਆਂ ਮੁਕਰੇ ਕੁੱਤੇ ਪਰ ਲੋ ਹੈ ਤੇ ਪਰ ਲੋ ਹੈ ਐਸੇ ਮਹਾਨ ਗੁਰੂ ਦੀ ਇਸ ਤਰੀਕੇ ਨਾਲ ਤੇ ਇਹਨਾਂ ਨੂੰ ਚਾਹੇ ਪਿਛਲੀ ਸਰਕਾਰਾਂ ਨੇ ਕੋਈ ਐਕਸ਼ਨ ਨਹੀਂ ਲਿਆ ਅਸੀਂ 2-4 ਸ਼ੀਟਾਂ ਦੇ ਦਿੱਤੀਆਂ ਲੜਾਈ ਲੜ ਰਹੇ ਹਾਂ ਪਰ ਮੇਰੇ ਮੇਰਾ ਇਹ ਵਿਸ਼ਵਾਸ ਹੈ ਕਿ ਇਹਨਾਂ ਦਾ ਨਾ ਇੱਥੇ ਕੁਝ ਬਣਨਾ ਨਾ ਉੱਥੇ ਕੁਝ ਬਣਨਾ ਤੇ ਅੱਜ ਇਹ ਹਾਊਸ ਇਦ ਕਿਦਾਂ ਦਾ ਕਿ ਜਿਨ੍ਹਾਂ ਨੂੰ ਵਹਿਮ ਸੀ ਕਿ ਸਾਡੀ ਪੰਜਾਬ ਦੇ ਅਸੀਂ ਮਾਲਕ ਐ ਅੱਜ ਇਸ ਹਾਊਸ ਦੇ ਵਿੱਚ ਇੱਕ ਵੀ ਸ਼ਖਸ ਹਾਂ ਦਾ ਨਾਰਾ ਮਾਰਨ ਵਾਲਾ ਹੈ ਨਹੀਂ ਉਹਨਾਂ ਦਾ ਇਨਸਾਫ ਗੁਰੂ ਕਰੂਗਾ ਗੁਰੂ ਤੋਂ ਬਲਵਾ ਸਾਡੇ ਵਰਗੇ ਅਸੀਂ ਕੀ ਐ ਸਾਨੂੰ ਕੌਣ ਪੁੱਛਦਾ ਸੀ ਸਹੀ ਕਹਿੰਦੇ ਨੇ ਸਹੀ ਕਹਿੰਦੇ ਨੇ ਜਿਹੜੇ ਵੱਡੇ ਵੱਡੇ ਘਰਾਨਿਆਂ ਚੋਂ ਸਹੀ ਕਹ ਸਾਨੂੰ ਕੌਣ ਪੁੱਛਦਾ ਸੀ ਸਾਡੀ ਤੇ ਸਾਡੇ ਗੁਰੂ ਦੀ ਰਹਿਮਤ ਹੈ ਹਜੇ ਵੀ ਅਸੀਂ ਕੁਝ ਨਹੀਂ ਹਾਂ ਤੁਸੀਂ ਬਹੁਤ ਵੱਡੇ ਹੋ ਅਸੀਂ ਕੁਝ ਨਹੀਂ ਹਾਂ ਅਸੀਂ ਜੋ ਕੁਝ ਹਾਂ ਆਪਣੇ ਗੁਰੂ ਕਰਕੇ ਇਨਾਂ ਨੂੰ ਇਹਨਾਂ ਦੇ ਕੀਤੇ ਹੋਏ ਕਰਮਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ। ਸਪੀਕਰ ਸਾਹਿਬ ਅੱਜ ਠੀਕ ਹੈ ਮੈਂ ਖੁਦ ਇੱਕ ਵਕੀਲ ਹਾਂ। ਕ੍ਰਿਮੀਨਲ ਪ੍ਰੈਕਟਿਸ ਕੀਤੀ ਹੈ। ਠੀਕ ਹੈ ਇਹਦਾ ਰੈਟਰੋਸਪੈਕਟਿਵ ਇਫੈਕਟ ਨਹੀਂ ਹੋ ਸਕਦਾ। ਪਰ ਕੀ ਅਸੀਂ ਰੋਜ਼ ਹੁਣ ਬੇਇੱਜ਼ਤੀਆਂ ਹੁੰਦੀਆਂ ਏ। ਕੱਲ ਵੀ ਘਟਨਾ ਹੋ। ਪਿਛਲੇ 10-12 ਸਾਲਾਂ ਤੋਂ ਇੱਕ ਸਾਜ਼ਿਸ਼ ਹੈ। ਪੰਜਾਬ ਖਿਲਾਫ। ਸਿੱਖੀ ਖਿਲਾਫ। ਕਿ ਕਿਸੇ ਤਰੀਕੇ ਨਾਲ ਪੰਜਾਬ ਕਿ ਲੋਟ ਇਹ ਸਾਰੀ ਦੁਨੀਆ ਜਾਣਦੀ ਹੈ ਕਿ ਅਗਰ ਪੰਜਾਬ ਲੱਗ ਜਾਵੇ ਤਾਂ ਦੁਨੀਆ ਉੱਤੇ ਆਪਣਾ ਸਿੱਕਾ ਜਮਾ ਲੂਗਾ ਉਹ ਚਾਹੁੰਦੇ ਆ ਕਿ ਬਸ ਇਹਨੂੰ ਲੜਾਈ ਚੱਲੋ ਨਸ਼ਾ ਦਿਓ ਇੱਥੇ ਇਹਨਾਂ ਨੂੰ ਆਪ ਇਹਨਾਂ ਦੇ ਗੁਰੂ ਤੋਂ ਦੂਰ ਕਰੋ ਆਪਸ ਵਿੱਚ ਲੜਾਓ ਪਿਛਲੀ ਸਰਕਾਰ ਮੈਂ ਬਿਲਕੁਲ ਫੈਕਟਸ 'ਤੇ ਗੱਲ ਕਰੂੰਗਾ ਇਹ ਜਿਹੜਾ ਮੁੱਦਾ ਹੈ ਇਹ ਸੰਵਰਤੀ ਲਿਸਟ 'ਚ ਆਂਦਾ ਇਟ ਇਜ਼ ਪਾਰਟ ਆਫ ਕੰਕਰੈਂਟ ਲਿਸਟ ਤੇ ਐਦਾਂ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਨੇ ਵੱਖ-ਵੱਖ ਸਟੇਟਸ ਦੇ ਆ ਜਿਨੀ ਆਪਣਾ ਅਲੱਗ ਕ੍ਰਿਮੀਨਲ ਕਾਨੂੰਨ ਬਣਾਏ ਉੱਤਰਾਖੰਡ ਨੇ ਬਣਾਇਆ ਯੂਪੀ ਨੇ ਬਣਾਇਆ ਅਲੱਗ-ਅਲੱਗ ਵਿਸ਼ੇ ਇਸ਼ੂਜ਼ ਦੇ ਉੱਤੇ ਅਲੱਗ-ਅਲੱਗ ਵਿਸ਼ਿਆਂ ਦੇ ਉੱਤੇ ਮਹਾਰਾਸ਼ਟਰ ਨੇ ਬਣਾਇਆ ਅ ਸਟੇਟ ਇਜ਼ ਡਿਊਲੀ ਕੰਪੀਟੈਂਟ ਟੂ ਮੇਕ ਥਿਸ ਲਾਅ ਅਸੀਂ ਕੀ ਸੀ ਅਸੀਂ ਪਿਛਲੇ ਸਮੇਂ ਸਿਰਫ 295 A 295 A ਆਫ IPC ਜੋ ਹੁਣ BNS ਦੀ 299 ਹੈ ਉਸ ਦੇ ਉੱਤੇ ਖੇਡਦੇ ਰਹੇ ਫਰਜੀ ਝੂਠੀਆਂ ਚਿੱਟੀਆਂ ਲਿਖਦੇ ਰਹੇ ਜਦਕਿ ਸਾਨੂੰ ਇੱਕ ਸਪੈਸ਼ਲ ਬਿੱਲ ਲੈ ਕੇ ਆਣਾ ਚਾਹੀਦਾ ਸੀ ਜੋ ਇਹ ਲੈ ਕੇ ਆਇਆ ਤੇ ਮੈਂ ਇਹਦੇ ਹੁਣ ਕਿਉਂ ਕਿ ਮੈਂ ਵਕੀਲ ਐ ਤਾਂ ਮੇਰਾ ਫਰਜ਼ ਐ ਇਹਦੇ ਜਿਹੜੇ ਕਾਨੂੰਨੀ ਪੱਖ ਹੈ ਮੈਂ ਉਹ ਸਦਨ ਸਾਹਮਣੇ ਰੱਖ ਰਹੇ ਹਾਂ ਸਭ ਤੋਂ ਪਹਿਲਾਂ ਤਾਂ ਜੀ ਇੱਕ ਸਰਕਾਰ ਦਾ ਕੋਈ ਵੀ ਸਰਕਾਰ ਕੋਈ ਵੀ ਪਬਲਿਕ ਰਿਪਰੈਜ਼ੈਂਟੇਟਿਵ ਐ ਮੇਰਾ ਆਪਣਾ ਨਿੱਜੀ ਕਰਮ ਹੋ ਸਕਦਾ ਮੇਰਾ ਵਿਸ਼ਵਾਸ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਪਰ ਜਦੋਂ ਮੈਂ ਸਰਕਾਰ ਦਾ ਹਿੱਸਾ ਐ ਤਾਂ ਪੰਜਾਬ ਦੇ ਹਰ ਇੱਕ ਨਾਗਰਿਕ ਦਾ ਜੋ ਵੀ ਉਹਦੀ ਆਸਥਾ ਹੈ ਉਸ ਦੀ ਕਦਰ ਕਰਨਾ ਉਸ ਦੀ ਰੱਖਿਆ ਕਰਨਾ ਇਹ ਸਰਕਾਰ ਦਾ ਧਰਮ ਐ ਸਰਕਾਰ ਦੀ ਡਿਊਟੀ ਐ ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ ਤਾਂ ਇਸ ਦੇ ਵਿੱਚ ਧਾਰਮਿਕ ਗ੍ਰੰਥਾਂ ਨੂੰ ਉਹ ਸਾਰੇ ਗ੍ਰੰਥ ਜਿਨ੍ਹਾਂ ਪ੍ਰਤੀ ਪੰਜਾਬ ਦੇ ਨਾਗਰਿਕਾਂ ਦੀ ਆਸਥਾ ਹੈ ਉਹ ਸਾਰੇ ਇੱਕ ਗ੍ਰੰਥ ਲਿਖੂ। ਸ਼੍ਰੀ ਗੁਰੂ ਗ੍ਰੰਥ ਸਾਹਿਬ, ਗੁਟਕਾ ਸਾਹਿਬ, ਸੈਂਚੀਆਂ ਪੋਥੀਆਂ, ਭਗਵਦ ਗੀਤਾ, ਕੁਰਾਨ ਸ਼ਰੀਫ, ਬਾਈਬਲ ਤੇ ਇਸ ਦੇ ਵਿੱਚ ਬੇਅਦਬੀ ਨੂੰ ਵੀ ਡਿਫਾਈਨ ਕੀਤਾ ਜੋ ਪਿਛਲੇ 295 ਵਿੱਚ ਨਹੀਂ ਸੀ ਤੇ 295 ਇਹ ਤਾਂ ਸਿਰਫ ਧਾਰਮਿਕ ਸਥਾਨਾਂ ਦੀ ਗੱਲ ਕਰਦਾ ਧਾਰਮਿਕ ਗ੍ਰੰਥਾਂ ਦੀ ਤਾਂ ਗੱਲ ਹੀ ਨਹੀਂ ਕਰਦਾ ਇਸ ਦੇ ਵਿੱਚ ਬੇਅਦਬੀ ਨੂੰ ਡਿਫਾਈਨ ਕੀਤਾ ਹੈ ਕਿ ਬੇਅਦਬੀ ਦਾ ਮਤਲਬ ਕਿ ਕਿਸੇ ਵੀ ਜੁਰਮ ਦੀ ਡੈਫੀਨੇਸ਼ਨ ਹੁੰਦੀ ਹੈ ਉਹ ਡਿਫਾਈਨ ਕੀਤੀ ਹੈ ਕਿ ਕਿਸੇ ਵੀ ਤਰੀਕੇ ਦੀ ਛੇੜਛਾੜ ਗ੍ਰੰਥ ਨੂੰ ਸਾੜਨਾ, ਜਾਲਨਾ, ਗਾਲਣਾ, ਫਾੜਨਾ, ਉਹਦਾ ਰੰਗ ਉਤਾਰਨਾ ਕਿਸੇ ਵੀ ਤਰੀਕੇ ਦੀ ਛੇੜਛਾੜ ਬੇਅਦਬੀ ਹੋਊਗੀ ਫਿਰ ਇਸ ਜੁਰਮ ਨੂੰ ਗੈਰ ਜਮਾਨਤ ਯੋਗ ਬਣਾਇਆ ਗਿਆ ਗੈਰ ਮਾਫੀ ਯੋਗ ਬਣਾਇਆ ਗਿਆ ਨੋਨ ਬੇਲੇਬਲ ਐ ਕੌਗਨੀਜ਼ੀਏਬਲ ਹੈ ਐਂਡ ਇਟ ਕੈਨ ਨਾਟ ਬੀ ਕੰਪਾਉਂਡਡ ਤੇ ਇਸ ਦਾ ਜਿਹੜਾ ਟ੍ਰਾਇਲ ਹੈ ਉਹ ਸੈਸ਼ਨ ਅਦਾਲਤ ਚ ਹੋਊਗਾ ਇਟ ਕੈਨ ਓਨਲੀ ਬੀ ਟ੍ਰਾਇਬਲ ਐਟ ਦਾ ਸੈਸ਼ਨ ਕੋਰਟਸ ਤੇ ਡੀਐਸਪੀ ਜਾਂ ਉਸ ਤੋਂ ਸੀਨੀਅਰ ਡੀਐਸਪੀ ਰੈਂਕ ਦਾ ਅਧਿਕਾਰੀ ਜਾਂ ਉਸ ਤੋਂ ਸੀਨੀਅਰ ਪੁਲਿਸ ਅਫੀਸਰਸ ਦੀ ਜਾਂਚ ਕਰ ਸਕਦੇ ਤੇ ਇਸ ਦੇ ਵਿੱਚ ਹੁਣ ਜੇ ਜੁਰਮ ਤੇ ਆਈਏ ਤਾਂ ਘੱਟੋ ਘੱਟ ਜੋ ਵੀ ਇਦਾਂ ਦੀ ਘਨੌਣੀ ਹਰਕਤ ਕਰਦਾ ਘੱਟੋ ਘੱਟ 10 ਸਾਲ ਦੀ ਸਜ਼ਾ ਜੋ ਉਮਰ ਕੈਦ ਤੱਕ ਤੇ 5 ਲੱਖ ਦਾ ਜੁਰਮਾਨਾ ਜੋ 10 ਲੱਖ ਤੱਕ ਤੇ ਜੋ ਕੋਈ ਵੀ ਇਸ ਗਰੌਨੀ ਹਰਕਤ ਨੂੰ ਕਰਨ ਦੀ ਸਾਜ਼ਿਸ਼ ਦੇ ਵਿੱਚ ਕਿਸੇ ਵੀ ਰੂਪ ਚ ਸ਼ਾਮਿਲ ਹੈ ਉਸ ਨੂੰ 3 ਸਾਲ ਤੱਕ ਦੀ ਘੱਟੋ ਘੱਟ ਸਜ਼ਾ ਜੋ 5 ਸਾਲ ਤੱਕ ਵੱਧ ਸਕਦੀ ਹੈ ਇੱਕ ਇਦਾਂ ਦਾ ਬਿੱਲ ਪੇਸ਼ ਕੀਤਾ ਤੇ ਇਸ ਤੋਂ ਬਾਅਦ ਇਹ ਸਾਰੇ ਹਾਊਸ ਦਾ ਫੈਸਲਾ ਕਿਸ ਨੂੰ ਸਲੈਕ ਕਮੇਟੀ ਚ ਭੇਜਿਆ ਜਾਵੇ ਮੈਂ ਸਮਝਦਾ ਪਰੀਦਾ ਜਿਹੜਾ ਜਿਸਟ ਉਹ ਬਹੁਤ ਮਜ਼ਬੂਤ ਹੈ ਜਿੰਨੀ ਮੇਰੀ ਲੀਗਲ ਗਿਆਨ ਮੈਂ ਨਹੀਂ ਸਮਝਦਾ ਮੈਂ ਕਹਿੰਦਾ ਮੈਂ ਬਹੁਤ ਵੱਡਾ ਵਕੀਲ ਹਾਂ ਪਰ ਜਿੰਨੀ ਮੈਨੂੰ ਤਾਂ ਲੀ ਜਿੰਨੀ ਮੈਨੂੰ ਅਕਲ ਹੈ ਜਿੰਨੀ ਮੈਨੂੰ تعلیم ਹੈ ਕਾਨੂੰਨ ਦੀ ਇੱਕ ਬਹੁਤ ਸਟਰੋਂਗ ਲੈਜਿਸਲੇਸ਼ਨ ਹੈ ਤੇ ਅੱਜ ਤੋਂ ਬਾਅਦ ਜਦੋਂ ਵੀ ਇਹ ਬਿੱਲ ਪਾਰਟ ਹੁੰਦਾ ਤਾਂ ਉਸ ਤੋਂ ਬਾਅਦ ਮੈਂ ਸਮਝਦਾ ਬੇਅਤ ਵੀ ਜਿਹੜੇ ਹੈ ਉਸ ਦੇ ਉੱਤੇ ਜਿਹੜੀ ਹੈ ਉਸ ਦੀ ਰੋਕ ਹੋਊਗੀ ਤੇ ਮੈਂ ਫਿਰ ਕਿਉਂਕਿ ਲਿੱਥੇ ਮੁੱਦਾ ਚੱਕਿਆ ਗਿਆ ਸਟੇਟ ਡਿਊਲੀ ਕੰਪੀਟੈਂਟ ਹੈ ਸਾਡਾ ਸੰਵਿਧਾਨ ਪੰਜਾਬ ਦੀ ਅਸੈਂਬਲੀ ਨੂੰ ਇਹ ਹੱਕ ਦਿੰਦਾ ਹੈ ਇਹ ਕਾਨੂੰਨ ਬਣਾਉਣ ਦਾ ਕਿਲੇ ਕੇ ਵੱਖਰੇ ਵਿਸ਼ੇ ਦਾ ਕਾਨੂੰਨ ਹੈ ਇਹ ਪੂਰਾ ਕੰਪੀਟੈਂਟ ਹੈ ਤੇ ਸਟੇਟ ਜਿਹੜਾ ਹੈ ਇਸ ਦੀ ਲੜਾਈ ਲੜੂਗਾ ਵੀ ਅਸੀਂ ਮੈਨੂੰ ਤਾਂ ਉਮੀਦ ਹੈ ਕਿ ਕਿਸੇ ਵੀ ਚਾਹ ਕੋਈ ਵੀ ਪਾਰਟੀ ਇੱਥੇ ਭਾਜਪੀ ਦੇ ਵੀ ਆਗੂ ਬੈਠੇ ਆ ਬਾਕੀ ਪਾਰਟੀਆਂ ਕਿਸੇ ਵੀ ਸਰਕਾਰ ਨੂੰ ਇੱਥੇ ਇਤਰਾਜ਼ ਨਹੀਂ ਹੋਣਾ ਚਾਹੀਦਾ ਕਿਸੇ ਨੂੰ ਵੀ ਇਤਰਾਜ਼ ਨਹੀਂ ਹੋਣਾ ਚਾਹੀਦਾ ਤਾਂ ਸਾਨੂੰ ਜਲਦੋ ਜਲ ਇਸ ਦੇ ਵਿੱਚ ਹੋਰ ਵੀ ਅਗਰ ਕਿਸੇ ਦੇ ਵੀ ਸੁਝਾਅ ਹੋਰ ਵੀ ਕੋਈ ਬੁੱਧੀਜੀਵੀ ਕੋਈ ਹੋਰ ਧਾਰਮਿਕ ਆਗੂਆਂ ਦੇ ਕਿਸੇ ਦੇ ਵੀ ਸੁਝਾਅ ਉਹ ਲੈ ਕੇ ਐਂਡ ਐਸ ਅ ਕਲੈਕਟਿਵ ਹਾਊਸ ਅਸੀਂ ਆਪਣੇ ਇਸ ਬਿਲ ਦੀ ਜਿਹੜੀ ਹੈ ਪੈੜ ਵੀ ਕਰੀਏ ਤੇ ਆਪਣੇ ਧਾਰਮਿਕ ਗ੍ਰੰਥਾਂ ਦਾ ਸਤਾਰ ਕਰੀਏ ਮੈਂ ਅੰਤਰੇ ਵਿੱਚ ਦੀ ਮੈਂ ਆਪਣੇ ਗੁਰੂ ਦਾ ਕੋਟਾਂ ਕੋਟਾਂ